ਆਪਣੇ 2 ਦਿਨਾਂ ਦੇ ਦੌਰੇ ਤੇ ਭਾਜਪਾ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਚੰਡੀਗੜ੍ਹ ਪਹੁੰਚ ਚੁੱਕੇ ਨੇ। ਏਅਰਪੋਰਟ ਤੋਂ ਲੈ ਕੇ ਸੈਕਟਰ 33 ਦੇ ਵਿੱਚ ਭਾਜਪਾ ਦੇ ਦਫ਼ਤਰ ਤੱਕ ਅਮਿਤ ਸ਼ਾਹ ਦੇ ਕਾਫਲੇ ਦੇ ਵਿੱਚ 200 ਗੱਡੀਆਂ ਅਤੇ 500 ਦੇ ਕਰੀਬ ਟੂ ਵੀਲਰ ਸ਼ਾਮਲ ਹੋਏ। ਪਾਰਟੀ ਕਾਰਕੁਨਾਂ ਨੇ ਵੱਖ-ਵੱਖ ਸੈਕਟਰਾਂ ਦੀ ਕ੍ਰਾਸਿੰਗ ਦੇ ਉੱਤੇ ਅਮਿਤ ਸ਼ਾਹ ਦਾ ਸਵਾਗਤ ਕੀਤਾ। ਰੈਲੀ ਦੇ ਵਿੱਚ ਐਕਟਿਵਾ ਸਵਾਰ ਔਰਤਾਂ ਅਤੇ ਮੋਟਰਸਾਈਕਲਾਂ ਤੇ ਸਵਾਰ ਨੌਜਵਾਨਾਂ ਦੇ ਵਿੱਚ ਖੂਬ ਜੋਸ਼ ਨਜ਼ਰ ਆਇਆ। ਇਹਨਾਂ ਦੇ ਵਿੱਚੋਂ ਕਈਆਂ ਨੇ ਭਗਵੇ ਰੰਗ ਦੀਆਂ ਪਗੜੀਆਂ ਪਹਿਨੀਆਂ ਹੋਈਆਂ ਸੀ।
ਬੀਜੇਪੀ ਕਿਤੇ ਨਾ ਕਿਤੇ ਇਹ ਮੈਸੇਜ ਦੇ ਰਹੀ ਹੈ ਕਿ ਜਿਸ ਤਰ੍ਹਾਂ ਕਾਂਗਰਸ ਨੇ ਇਸ ਦੇਸ਼ ਦੇ ਉੱਤੇ ਰਾਜ ਕੀਤਾ ਲੰਮਾ ਸਮਾਂ, ਤਾਂ ਬੀਜੇਪੀ ਵੀ ਹੁਣ ਉਹ ਸੁਪਨਾ ਲੈ ਰਹੀ ਹੈ ਕਿ ਲਗਾਤਾਰ ਬੀਜੇਪੀ ਰਾਜ ਕਰੇ ਦੇਸ਼ ਦੇ ਰਾਜਾਂ ਤੇ, ਖਾਸ ਤੌਰ ਤੇ ਕੇਂਦਰ 'ਚ। ਤਾਂ ਅਮਿਤ ਸ਼ਾਹ ਦੀ ਖਾਸ ਤੌਰ ਤੇ ਯੂਪੀ ਦੀ ਜੋ ਰਣਨੀਤੀ ਹੈ, ਉੱਤਰ ਪ੍ਰਦੇਸ਼ ਜਿਸ ਤਰ੍ਹਾਂ ਬੀਜੇਪੀ ਜਿੱਤੀ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਬੜੇ ਵੱਡੇ ਰਣਨੀਤੀਕਾਰ ਦੇ ਤੌਰ ਤੇ ਦੇਖਿਆ ਜਾਂਦਾ, ਚੋਣ ਰਣਨੀਤੀਕਾਰ ਦੇ ਤੌਰ ਤੇ ਅਮਿਤ ਸ਼ਾਹ ਨੂੰ ਦੇਖਿਆ ਜਾਂਦਾ। ਵੱਡਾ ਸਵਾਲ ਇਹ ਵੀ ਹੈ ਕਿ ਬੀਜੇਪੀ ਪੰਜਾਬ 'ਚ ਵੱਖਰੇ ਤੌਰ ਤੇ ਲੜ ਸਕਦੀ ਹੈ, ਕਿ 2019 ਦੀਆਂ ਚੋਣਾਂ ਬੀਜੇਪੀ ਅਲੱਗ ਤੋਂ ਲੜ ਸਕਦੀ ਹੈ? ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਇਸ ਤਰ੍ਹਾਂ ਦੀ ਚਰਚਾ ਚੱਲਦੀ ਹੈ ਕਿ ਬੀਜੇਪੀ ਵੱਖਰੇ ਤੌਰ ਤੇ ਚੋਣ ਲੜ ਸਕਦੀ ਹੈ। ਔਰ ਬੀਜੇਪੀ ਦੇ ਜੋ ਪ੍ਰਧਾਨ ਨੇ ਪੰਜਾਬ ਦੇ ਵਿਜੇ ਸਾਂਪਲਾ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾਇਆ ਜਾ ਸਕਦਾ, ਯਾਨੀ ਉਹਨਾਂ ਦੀ ਥਾਂ ਕੋਈ ਨਵਾਂ ਪ੍ਰਧਾਨ ਬਣਾਇਆ ਜਾ ਸਕਦਾ, ਕਿਉਂਕਿ ਅਮਿਤ ਸ਼ਾਹ ਕੋਲ ਦੋ ਅਹੁਦੇ ਨੇ, ਉਹ ਮੰਤਰੀ ਵੀ ਨੇ ਕੇਂਦਰ ਤੇ ਪੰਜਾਬ ਦੇ ਪ੍ਰਧਾਨ ਵੀ ਨੇ। ਤਾਂ ਇਸ ਕਰਕੇ ਇਹ ਇਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ। ਤਾਂ ਹੁਣ ਅਮਿਤ ਸ਼ਾਹ ਦਾ ਦੌਰਾ ਬੜਾ ਇੰਪੋਰਟੈਂਟ ਰਹਿਣ ਵਾਲਾ, ਕਿਉਂਕਿ ਇਹਦੇ 'ਚ ਉਹ ਪੰਜਾਬ ਦੇ ਵਰਕਰਾਂ ਨਾਲ ਵੀ ਮੁਲਾਕਾਤ ਕਰਨਗੇ, ਚੰਡੀਗੜ੍ਹ ਦੇ ਨਾਲ ਵੀ, ਔਰ ਹਿਮਾਚਲ 'ਚ ਚੋਣਾਂ ਨੇ, ਹਿਮਾਚਲ ਦੇ ਵੀ ਲੋਕ ਆ ਕੇ ਲਗਾਤਾਰ ਉਹਨਾਂ ਨੂੰ ਲੀਡਰ ਮਿਲਦੇ ਨੇ।
ਭਾਜਪਾ ਦੇ ਰੋਡ ਸ਼ੋਅ ਦੇ ਵਿੱਚ ਜਿੱਥੇ ਕਾਰਕੁਨਾਂ ਦੇ ਵਿੱਚ ਜੋਸ਼ ਸੀ, ਉੱਥੇ ਹੀ ਪਾਰਟੀ ਦੇ ਹੁਕਮਾਂ ਨੂੰ ਨਜ਼ਰਅੰਦਾਜ਼ ਵੀ ਕੀਤਾ ਗਿਆ। ਚੰਡੀਗੜ੍ਹ ਭਾਜਪਾ ਦੇ ਪ੍ਰਧਾਨ ਸੰਜੇ ਟੰਡਨ ਨੇ ਇਹ ਸਾਫ਼ ਹੁਕਮ ਦਿੱਤੇ ਸੀ ਕਿ ਕੋਈ ਵੀ ਕਾਰਕੁਨ ਬਿਨਾਂ ਹੈਲਮਟ ਦੇ ਰੋਡ ਸ਼ੋਅ ਦੇ ਵਿੱਚ ਸ਼ਾਮਲ ਨਾ ਹੋਵੇ ਤੇ ਅਜਿਹਾ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪਰ ਉਹਨਾਂ ਦੇ ਇਹਨਾਂ ਹੁਕਮਾਂ ਦਾ ਸ਼ਾਇਦ ਕਾਰਕੁਨਾਂ ਦੇ ਉੱਤੇ ਕੋਈ ਅਸਰ ਨਹੀਂ ਹੋਇਆ।
ਚੰਡੀਗੜ੍ਹ ਦੇ ਅੰਦਰ ਬੀਜੇਪੀ ਦਾ ਰੋਡ ਸ਼ੋਅ ਹੋ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕਾਂ ਦੇ ਹੈਲਮਟ ਨਹੀਂ ਪਾਏ ਹੋਏ। ਬੀਜੇਪੀ ਦਾ ਰੋਡ ਸ਼ੋਅ ਆ ਤਾਂ ਜ਼ਿੰਮੇਵਾਰੀ ਬਣਦੀ ਹੈ ਲੀਡਰਸ਼ਿਪ ਦੀ ਕਿ ਉਹ ਸਭ ਨੂੰ ਕਹਿਣ ਕਿ ਉਹਨਾਂ ਦੇ ਹੈਲਮਟ ਪਾਏ ਹੋਣ, ਪਰ ਇਸ ਰੋਡ ਸ਼ੋਅ ਦੇ ਅੰਦਰ ਹੈਲਮਟ ਪਾਏ ਵੀ ਨੇ ਲੋਕਾਂ ਨੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਹੈਲਮਟ ਨਹੀਂ ਵੀ ਪਾਏ ਹੋਏ। ਤਾਂ ਸਿਆਸੀ ਪਾਰਟੀਆਂ ਜਦੋਂ ਨੈਤਿਕਤਾ ਦੇ ਲੈਕਚਰ ਦਿੰਦੀਆਂ ਨੇ, ਸ਼ਾਇਦ ਉਹਨਾਂ ਦੀ ਨੈਤਿਕਤਾ ਉਹਨਾਂ ਲੋਕਾਂ ਲਈ ਹੁੰਦੀ ਹੈ ਜੋ ਸੱਤਾ ਦੇ ਹਿੱਸੇਦਾਰ ਨਹੀਂ ਹੁੰਦੇ। ਜਿਹੜੇ ਲੋਕ ਸੱਤਾ ਦੇ ਹਿੱਸੇਦਾਰ ਹੁੰਦੇ ਨੇ ਉਹਨਾਂ ਤੇ ਨੈਤਿਕਤਾ ਦਾ ਰੂਲ ਲਾਗੂ ਨਹੀਂ ਹੁੰਦਾ। ਸ਼ਾਇਦ ਇਸੇ ਕਰਕੇ ਟ੍ਰਿਪਲੀਆਂ ਹੋ ਰਹੀਆਂ ਨੇ, ਸ਼ਾਇਦ ਇਸੇ ਕਰਕੇ ਬਿਨਾਂ ਹੈਲਮਟ ਤੋਂ ਬਹੁਤ ਸਾਰੇ ਵਰਕਰ ਨੇ ਜਿਹੜੇ ਉਹ ਬੀਜੇਪੀ ਦੇ ਚੱਲ ਰਹੇ ਨੇ।
ਚੰਡੀਗੜ੍ਹ ਦੇ ਵਿੱਚ ਅਮਿਤ ਸ਼ਾਹ ਪਹਿਲੇ ਦਿਨ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਅਤੇ ਹੋਰ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣ ਤੋਂ ਬਾਅਦ ਅਮਿਤ ਸ਼ਾਹ ਰਾਤ ਨੂੰ ਯੂਟੀ ਗੈਸਟ ਹਾਊਸ ਦੇ ਵਿੱਚ ਰੁਕਣਗੇ ਤੇ ਸ਼ਨੀਵਾਰ ਸਵੇਰੇ ਮੁੜ ਤੋਂ ਸ਼ਹਿਰ ਵਿੱਚ ਨਿਕਲਣਗੇ। ਇਸ ਤੋਂ ਪਹਿਲਾਂ ਅਮਿਤ ਸ਼ਾਹ ਨਵੰਬਰ ਮਹੀਨੇ ਦੇ ਵਿੱਚ ਨਿਗਮ ਚੋਣਾਂ ਦੇ ਦੌਰਾਨ ਇੱਥੇ ਆਏ ਸੀ। ਦੱਸ ਦਈਏ ਕਿ ਅਜਿਹਾ ਪਹਿਲੀ ਵਾਰ ਹੈ ਜਦੋਂ ਕਿਸੇ ਪ੍ਰਮੁੱਖ ਸਿਆਸੀ ਪਾਰਟੀ ਦੇ ਕੌਮੀ ਪ੍ਰਧਾਨ ਚੰਡੀਗੜ੍ਹ ਦੇ ਵਿੱਚ ਰਾਤ ਰੁਕੇ ਹੋਣ।